ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅਕਸਰ ਕਿਹਾ ਜਾਂਦਾ ਹੈ ਕਿ ਸਿਆਸਤ ਬਹੁਤ ਸਾਰੀਆਂ ਥਾਵਾਂ ਤੇ ਆਪਣਾ ਫਾਇਦਾ ਚੱਕਦੀ ਹੈ ਤੇ ਸਿਆਸਤਦਾਨ ਇਹਨਾਂ ਫਾਇਦਿਆਂ ਨੂੰ ਚੱਕਣ ਤੋਂ ਬਾਜ਼ ਨਹੀਂ ਆਉਂਦੇ। ਉਹ ਪੁਲਿਸ ਅਧਿਕਾਰੀਆਂ ਨੂੰ ਆਪਣੀਆਂ ਉਂਗਲਾਂ ਤੇ ਨਚਾਉਣਾ ਚਾਹੁੰਦੇ ਨੇ। ਇੱਕ ਅਜਿਹੀ ਹੀ ਆਡੀਓ ਅੱਜਕੱਲ ਬਹੁਤ ਵਾਇਰਲ ਹੋ ਰਹੀ ਹੈ ਜੋ ਰਜਿੰਦਰ ਕੌਰ ਭਗੀਕੇ ਦੀ ਹੈ, ਜੋ ਕਿ ਮੋਗਾ ਤੋਂ ਵਿਧਾਇਕ ਨੇ ਕਾਂਗਰਸ ਪਾਰਟੀ ਦੇ। ਤੁਹਾਨੂੰ ਦੱਸ ਦਈਏ ਕਿ ਰਜਿੰਦਰ ਕੌਰ ਭਗੀਕੇ ਪਹਿਲਾਂ ਅਕਾਲੀ ਦਲ ਦੇ ਵਿੱਚ ਸਨ, ਪਰ ਉਸ ਤੋਂ ਬਾਅਦ ਅਕਾਲੀ ਦਲ ਛੱਡ ਕੇ ਉਹਨਾਂ ਨੇ ਕਾਂਗਰਸ ਜੁਆਇਨ ਕਰ ਲਈ ਸੀ ਤੇ ਹਾਲ ਹੀ ਦੇ ਵਿੱਚ ASI Kulwant Singh ਦੇ ਨਾਲ ਜਿਸ ਤਰੀਕੇ ਦੇ ਨਾਲ ਭਗੀਕੇ ਨੇ ਗੱਲਬਾਤ ਕੀਤੀ ਅਤੇ ਉਸ ਤੋਂ ਬਾਅਦ ASI ਵੱਲੋਂ ਇਹ ਆਡੀਓ ਵਾਇਰਲ ਕਰ ਦਿੱਤੀ ਗਈ। ਜਦੋਂ ਤੁਸੀਂ ਸੁਣੋਗੇ ਤਾਂ ਤੁਹਾਨੂੰ ਵੀ ਸੁਣ ਕੇ ਹੈਰਾਨੀ ਹੋਵੇਗੀ ਕਿ ਆਪਣੀਆਂ ਕੁਰਸੀਆਂ ਦੇ ਉੱਤੇ ਬੈਠਣ ਤੋਂ ਬਾਅਦ ਇਹ ਮੰਤਰੀ ਕਿਸ ਤਰੀਕੇ ਦੇ ਨਾਲ ਆਪਣੀ ਪਾਵਰ ਦਾ ਫਾਇਦਾ ਚੱਕਦੇ ਨੇ ਤੇ ਚੰਗੇ ਪੁਲਿਸ ਅਧਿਕਾਰੀਆਂ ਨੂੰ ਕਿੱਦਾਂ ਪ੍ਰਤਾੜਿਤ ਕਰਦੇ ਨੇ।
ਹੈਲੋ।
ਹਾਂਜੀ ਹਾਂਜੀ।
ਹੈਲੋ, ਸਤਿ ਸ਼੍ਰੀ ਅਕਾਲ। ਤੈਨੂੰ ਮੈਂ ਬੁਲਾਵਾਂ ASI ਸਾਹਿਬ?
ਹਾਂਜੀ ਹਾਂਜੀ ਸਾਹਿਬ, ਦੱਸੋ ਜੀ।
ਤੇ ਨਹੀਂ, ਸਤਿ ਸ਼੍ਰੀ ਅਕਾਲ ਤੈਨੂੰ ਮੈਂ ਬੁਲਾਵਾਂ, ਤੂੰ ਤਾਂ ਮੂਹਰੇ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦਾ, ਤੂੰ ਕੰਮ ਸਾਡਾ ਕੀ ਕਰਨਾ?
ਦੱਸੋ ਸਾਹਿਬ, ਦੱਸੋ ਜੀ।
ਦੱਸਣਾ ਮੈਂ ਤੈਨੂੰ ਦੱਸਣ ਲਈ ਫੋਨ ਨਹੀਂ ਕੀਤਾ।
ਹਾਂਜੀ।
ਇਹਨੂੰ ਕੁਛ ਮਰਜ਼ੀ ਸਮਝ ਲਾ, ਰਿਕੁਐਸਟ ਸਮਝ ਲਾ, ਬੇਨਤੀ ਸਮਝ ਲਾ, ਕੁਛ ਮਰਜ਼ੀ ਸਮਝ ਲਾ, ਤੇਰੇ ਤੇ ਡਿਪੈਂਡ ਕਰਦਾ।
ਨਹੀਂ ਨਹੀਂ,
ਹੁਣ ਤੂੰ ਜਿਹੜਾ ਕੁੱਤਪੁਣਾ ਕਰਨਾ ਸੀ ਵੋਟਾਂ ਵਾਲੇ ਦਿਨ ਤੂੰ ਕਰਤਾ, ਡਟ ਕੇ ਸਾਡੀ ਬੰਦਿਆਂ ਦੀ ਵਿਰੋਧਤਾ ਕੀਤੀ। ਹੁਣ ਤੂੰ ਮੈਂਬਰ ਤੋੜਨ ਤੇ ਹੋਇਆ ਵਿਆ। ਤੇ ਮੇਰੀ ਗੱਲ ਸੁਣ, ਬਬਲੇ ਹੁਣਾਂ ਦੇ ਮੈਂਬਰ ਤੋੜਨ ਤੇ ਹੋਇਆ ਵੀ ਸਿੱਧੇ ਹੋ ਕੇ ਡਰਾ ਧਮਕਾ ਕੇ ਤੁਸੀਂ ਬਲਜੀਤ ਨਾਲ ਚੱਲੋ ਤੇ ਤੂੰ ਬਲਜੀਤ ਦੀ ਪੰਚਾਇਤ ਚਲਾ ਲੇਗਾ?
ਕਿਹੜੇ ਮੈਂਬਰ ਜੀ? ਤੁਹਾਨੂੰ ਕਿਹਨੇ ਕਹਤਾ ਜੀ?
ਤੇਰਾ ਕੰਮ ਕੀ ਆ? ਤੇਰਾ ਕੰਮ ਆ ਲੋਕਾਂ ਨੂੰ ਇਨਸਾਫ ਦਿਵਾਉਣਾ। ਤੇਰਾ ਕੰਮ ਪੰਚਾਇਤ ਤੋੜਨੀ ਜਾਂ ਪੰਚਾਇਤ ਜੋੜਨ ਦਾ ਤੇ ਨਹੀਂ ਤੇਰਾ ਕੰਮ। ਫਿਰ ਡਿਊਟੀ ਛੱਡ ਦੇ, ਵਰਕਰ ਬਣ ਜਾ, ਆ ਜਾ।
ਤੁਹਾਨੂੰ ਕਿਹਨੇ ਕਹਿਤਾ? ਤੁਹਾਨੂੰ ਕਿਹਨੇ ਕਿਹਾ ਇਹ ਗੱਲ?
ਜੇ ਮੈਨੂੰ ਕਿਹਾ ਕਿਉਂ ਜਦੋਂ ਮੇਰੇ ਹਲਕੇ ਦੇ 65 ਪਿੰਡਾਂ ਤੇ ਮੈਂ ਨੁਮਾਇੰਦਗੀ ਕਰਦੀ ਆ, ਕੱਲੇ ਕੱਲੇ ਪਿੰਡ ਤੇ ਮੇਰੀ ਨਿਗਾਹ ਤੇ ਕੱਲੇ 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 ਕੱਲੇ
ਕਿਹਨੇ ਕਿਹਾ ਦੱਸੋ, ਉਹਨੂੰ ਮੂੰਹ ਤੇ ਲੈ ਕੇ ਆਓ। ਤੁਹਾਨੂੰ ਕਿਹਨੇ ਕਿਹਾ ਇਹ ਗੱਲ? ਤੁਹਾਨੂੰ ਕਿਹਾ ਜੀ ਕਹਿੰਦੇ ਇਹ ਗੱਲ?
ਨਿਗਾਹ ਹੈ।
ਕਿਹਨੇ ਕਿਹਾ ਮੈਨੂੰ ਦੱਸੋ।
ਮੈਨੂੰ ਕਿਹਾ ਨਹੀਂ, ਮੈਨੂੰ ਆਪ ਪਤਾ।
ਕੀ ਮੈਂ ਪਤਾ ਤੁਹਾਨੂੰ?
ਕਹਿਣਾ ਮੈਨੂੰ ਕਿੰਨੇ ਆ, ਮੈਂ ਕਿਸੇ ਦੇ ਕਹੇ ਤੇ ਥੋੜ੍ਹਾ ਚੱਲਦੀ ਆ।
ਹਾਂਜੀ।
ਬੰਦਾ ਬਣ ਕੇ ਸਿੱਧਾ ਹੋ ਜਾ, ਨਹੀਂ ਤਾਂ ਇਹ ਨਾ ਕਹਿ ਨਾ ਸਮਝੀ ਵੀ ਮੈਨੂੰ ਮੇਰੇ ਤੇ ਉਹਦਾ ਹੱਥ ਤਾਂ ਉਹਦਾ ਹੱਥ, ਹੱਥ ਹੁੱਥ ਸਭ
ਮੇਰੇ ਤੇ ਕਿਸੇ ਦਾ ਹੱਥ ਨਹੀਂ ਗਾ, ਮੇਰੇ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਹੱਥ ਹੈ, ਦਸਵੇਂ ਪਾਤਸ਼ਾਹੀ ਦਾ ਜੀ।
ਹਾਂ,
ਅਸੀਂ ਉਹਦੀ ਬਾਬਾ ਜੀਵਨ ਸਿੰਘ ਦੀ ਔਲਾਦ ਆ।
ਆ
ਅਸੀਂ ਬਾਬਾ ਜੀਵਨ ਸਿੰਘ ਦੀ ਔਲਾਦ ਹੈ। ਅਸੀਂ ਬਾਬਾ ਜੀਵਨ ਸਿੰਘ ਦੀ, ਬਾਬਾ ਜੀਵਨ ਸਿੰਘ ਦੀ ਔਲਾਦ ਹੈ।
ਸਿੰਘ ਦੀ ਲਾਦਾ, ਮੇਰੇ ਨਾਲ ਗੱਲ ਨਹੀਂ ਕਰਨੀ।
ਠੀਕ ਹੈ ਕਿ ਨਹੀਂ? ਮੈਂ ਬਾਬਾ ਜੀਵਨ ਸਿੰਘ ਦੀ ਔਲਾਦ ਆ ਕਹਿੰਦੇ ਆ, ਠੀਕ ਹੈ ਕਿ ਨਹੀਂ?
ਉਹ ਮੈਂ ਬਾਬਾ ਜੀਵਨ ਸਿੰਘ ਦੀ ਔਲਾਦ ਆ।
ਤੇ ਬਸ ਫਿਰ ਤੁਸੀਂ ਮੇਰੇ ਨਾਲ ਕਿਉਂ ਜਿੱਦਦੇ ਆ?
ਹਾਂ,
ਫਿਰ ਮੇਰੇ ਨਾਲ ਲੜਾਈ ਨਾ ਕਰੋ ਤੁਸੀਂ ਕਿੰਨੇ।
ਬਾਬਾ ਜੀਵਨ ਸਿੰਘ ਤੈਨੂੰ ਕਹਿੰਦਾ ਪੰਚਾਇਤ।
ਫਿਰ ਬੰਦਾ ਬਣ ਕੇ ਆਪਦੀ ਜਿਹੜੀ ਡਿਊਟੀ ਕਰ।
ਤੇ ਡਿਊਟੀ ਕਰੀ ਜਾਂਦੇ ਆ।
ਕੋਈ ਮੈਂਬਰਾਂ ਦੇ ਵਿੱਚ
ਅਸੀਂ ਤਾਂ ਡਿਊਟੀ ਕਰਦੇ ਆ, ਡਿਊਟੀ ਕਰਦੇ ਆ, ਡਿਊਟੀ ਕਰਦੇ ਆ ਜੀ, ਡਿਊਟੀ ਕਰਦੇ ਆ ਅਸੀਂ ਸਾਹਿਬ ਆਦਰ ਡਿਊਟੀ ਕਰਦੇ ਆ।
ਤੂੰ ਤਾਂ ਜ਼ਿਆਦਾ ਐਸਾ ਹੀ ਜ਼ਿਆਦਾ ਨਹੀਂ ਕੁਝ ਬਣ ਗਿਆ।
ਮੈਂ ਨਹੀਂ ਕੋਈ ਐਸਆਈ ਉਸਆਈ, ਮੈਂ ਨਹੀਂ ਕਹਿੰਦਾ ਮੈਂ ਐਸਆਈ ਆ, ਮੈਂ ਤਾਂ ਸੇਵਾ ਕਰਦਾ, ਮੈਂ ਨਹੀਂ ਐਸਆਈ ਸਰ ਜੀ।
ਤੈਨੂੰ ਕਦੇ ਮੈਂ ਕੰਮ ਨੂੰ ਨਹੀਂ ਕਿਹਾ, ਤੈਨੂੰ ਕਰ ਆ ਕਰ ਜਾ ਕਰ।
ਮੈਂ ਕਦੋਂ ਕਹਿੰਦਾ ਜੀ ਤੁਸੀਂ ਕਿ ਮੈਨੂੰ ਕੰਮ ਨੂੰ ਕਿਹਾ?
ਹਾਂ, ਤੂੰ ਕੌਣ ਹੁੰਦਾ?
ਮੈਂ ਤੁਹਾਨੂੰ ਕਹਿੰਦਾ ਨਹੀਂ ਮੈਂ ਤੁਸੀਂ ਮੈਨੂੰ ਕੰਮ ਨੂੰ ਕਿਹਾ।
ਤੂੰ ਕੌਣ ਹੁੰਦਾ?
ਮੈਂ ਤਾਂ ਕੋਈ ਵੀ ਨਹੀਂ, ਮੈਂ ਤਾਂ ਕੁਛ ਵੀ ਨਹੀਂ ਚੀਜ਼, ਮੈਂ ਤਾਂ ਤੁਹਾਡੇ ਚਰਨਾਂ ਦੀ ਧੂੜ ਆ ਜੀ।
ਤੇ ਪਹਿਲੀ ਵਾਰ ਵੀ ਆਪਦਾ ਬੰਦਾ ਬਣ ਕੇ ਜੋ ਤੇਰਾ ਚੌਂਕੀ ਇੰਚਾਰਜ ਦਾ ਕੰਮ ਉਹ ਕਰਨਾ ਨਹੀਂ ਕਰਦੇ ਗੱਲ ਚੰਗੀ ਹੁੰਦੀ।
ਠੀਕ ਆ ਕਿ ਨਹੀਂ? ਮੈਂ ਤਾਂ ਕਰੀ ਜਾਂਦਾ ਕਿਤੇ।
ਜਦੋਂ ਮੈਂ ਬੁਰੇ ਤੋਂ ਉਤਰਿਆ ਆਉਣਾ ਨਾ, ਮੈਂ ਤੋਤਾ ਸਿੰਘ ਵਰਗਿਆਂ ਨਾਲ ਨਹੀਂ ਉਹ ਹੋਈ, ਤੇ ਤੂੰ ਤਾਂ ਕੋਈ ਚੀਜ਼ ਨਹੀਂ ਆ।
ਤੇ ਮੈਂ ਕਦੋਂ ਕਹਿੰਦਾ ਵੀ ਮੈਂ ਕੋਈ ਚੀਜ਼ ਆ? ਮੈਂ ਤੁਹਾਨੂੰ ਕਿਹਾ? ਮੈਂ ਕਿਹੜੇ ਵਰਕਰ ਨੂੰ ਕਿਹਾ ਤੁਹਾਡੇ ਨੂੰ ਦੱਸੋ?
ਤੂੰ ਉਦੋਂ ਵੀ ਕੁੱਤ ਪੋ ਕੀਤਾ, ਵਰਦੀ ਲਾ ਦੇ ਤੇ ਵਰਕਰ ਬਣ ਜਾ।
ਕਿਹੜਾ ਫਤਵਾ ਕੀਤਾ ਮੈਂ? ਕਿਹੜਾ ਵਰਕਰ ਬਣ ਜਾ ਮੈਂ, ਦੱਸੋ ਦਿਓ, ਦੱਸ ਦਿਓ, ਮੈਂ ਵਰਦੀ ਲਾ ਦਿੰਦਾ।
ਹਾਂ, ਜਿਹੜੇ ਤੂੰ ਉਹ ਟਿੰਗੜ ਦਾ ਨਾ ਆਪਦਾ।
ਕਿਹੜੇ ਮੈਂ ਟੀਕਰ ਮੈਂ ਕਿਹੜੇ ਤੇ ਦਿੰਗੜ ਦੱਸ ਦਿਓ ਮੈਨੂੰ, ਕਿਹੜੇ ਤੇ ਦਿੰਗੜ ਨਾਮ ਲੈ ਦਿਓ ਉਹਦਾ।
ਹਾਂ, ਤੂੰ ਤਾਂ ਮੈਨੂੰ ਬਦਤਮੀਜ਼ੀ ਨਾਲ ਬੋਲਦਾ, ਤੂੰ ਅੱਗੋਂ ਸੱਤ ਨਹੀਂ ਤੇ ਸੱਤ ਨਹੀਂ, ਤੂੰ ਸਤਿ ਸ੍ਰੀ ਅਕਾਲ ਤੱਕ ਨਹੀਂ ਬੁਲਾਈ, ਤੇ ਤੂੰ ਵਰਕਰਾਂ ਨੂੰ ਕੀ ਕੀ ਲਈ ਬੈਠਾ ਹੋਵੇਗਾ?
ਮੈਨੂੰ ਹੁਣ ਤੁਹਾਡਾ ਕਿਹੜਾ ਫੀਡ ਦਾ ਫੋਨ ਤੁਹਾਡਾ ਨੰਬਰ, ਠੀਕ ਆ ਕਿ ਨਹੀਂ?
ਤੇ ਤੈਨੂੰ ਫੀਡ ਕਰਨ ਦਾ ਮਤਲਬ ਨਹੀਂ ਬਣਦਾ।
ਕੋਈ ਨਹੀਂ ਕਰ ਲੈਂਦੇ ਮਤਲਬ ਜੀ।
ਮੈਂ ਤੇਰਾ ਫੋਨ ਨੰਬਰ 'ਚ ਫੋਨ 'ਚ ਨੰਬਰ ਫੀਡ ਮੈਂ ਕਰਨਾ ਕਿ
ਮੈਂ ਕਦੋਂ ਕਹਿੰਦਾ ਜੀ ਤੁਸੀਂ ਕਰੋ? ਮੈਂ ਤਾਂ ਤੁਹਾਨੂੰ, ਮੈਂ ਨਹੀਂ ਕਹਿੰਦਾ ਤੁਹਾਨੂੰ ਕਹਿੰਦਾ ਵੀ ਫੀਡ ਕਰੋ, ਠੀਕ ਆ ਕਿ ਨਹੀਂ?
ਮੈਂ ਕਿਹਦੇ ਹਲਕੇ 'ਚ ਬੈਠਾ ਮੈਂ ਕਰਨਾ?
ਮੈਂ ਆਪੇ ਫੀਡ ਕਰ ਲੂੰਗਾ,
ਤੇ ਘਰ ਫਿਰ ਤੇਰਾ ਦਾ ਫੀਡ ਕਰਨ ਦਾ ਕਿਉਂ ਨਹੀਂ ਕੀਤਾ?
ਕਰ ਲਾਂਗੇ
ਤੈਨੂੰ ਕਿੰਨੇ ਮਹੀਨੇ ਹੋ ਗਏ?
ਤੇ ਕਰ ਲੂੰਗਾ ਵੀ। ਮੇਰਾ ਫੋਨ ਆ, ਮੈਂ ਫੋਨ ਕਰ ਲੂੰਗਾ ਫੀਡ। ਦੱਸੋ ਤੁਸੀਂ, ਦੱਸੋ, ਦੱਸ ਦਿਓ ਤੁਸੀਂ ਮੈਨੂੰ।
ਚੱਲ ਤੈਨੂੰ ਮੈਂ ਦੱਸੂਗੀ ਹੁਣ ਫਿਰ ਜੇ ਹੈ ਤੇਰੀ ਬੋਲੀ ਆ ਤੇ। ਟੀਮ ਕਰਦਾ
ਕਿਉਂ ਅਸੀਂ ਕਦੋਂ ਆ ਤੇ ਕਰਦੇ ਹਾਂ, ਡਿਊਟੀ ਕਰਦੇ ਹਾਂ ਆਪਦੀ। ਇੱਥੇ ਨਹੀਂ ਤਾਂ ਕਿਤੇ ਹੋਰ ਡਿਊਟੀ ਕਰ ਲਾਂਗੇ।
ਜੀ ਤੇ ਜਾ ਕਰ ਆਲਾ ਫਿਰ, ਇੱਥੇ ਕੀ ਕਰਨਾ?
ਜਿੱਥੇ ਇੱਥੇ ਡਿਊਟੀ ਨਹੀਂ ਹੋਰ ਕਿਤੇ ਕਰ ਲਾਂਗੇ ਡਿਊਟੀ। ਹੋਰ ਦੱਸੋ ਜੀ, ਹੋਰ ਦੱਸੋ ਤੁਸੀਂ।
ਕਰ ਲਾ ਫਿਰ।
ਤੁਹਾਡੇ ਬੰਦਿਆਂ ਦੇ ਸਭ ਦੇ ਅਸੀਂ ਕੰਮ ਕਰੀ ਜਾਂਦੇ ਕਿਉਂ ਦਾ?
ਤੂੰ ਬਣਾ ਪੰਚਾਇਤ, ਤੂੰ ਬਲਜੀਤ ਕਰ, ਤੈਨੂੰ ਫੇਰ ਦੱਸਾਂਗੇ।
ਕਾਹਦੀ ਪੰਚਾਇਤ ਬਣਾਉਣਾ ਅਸੀਂ? ਕੀ ਦੱਸਾਂਗੇ ਤੁਸੀਂ ਮੈਨੂੰ, ਕੀ ਦੱਸ ਦਿਓਗੇ ਹੁੰਦਾ? ਮੈਂ ਤਾਂ ਆਪਦੀ ਡਿਊਟੀ ਕਰੀ ਜਾਂਦਾ ਵਧੀਆ, ਹਾਜ਼ਰੀ ਸਭ ਨਾਲੋਂ ਜ਼ਿਆਦਾ ਮੇਰੀ ਚੌਂਕੀ ਦੇ ਵਿੱਚ ਹੈ।
ਕਹਿਣਾ ਜਦੋਂ ਫਿਰ
ਤੁਸੀਂ ਦੱਸ ਦਿਓ
ਚੌਂਕੀ 'ਚ ਹਾਜ਼ਰੀ ਆ ਤੇਰੀ, ਚੌਂਕੀ 'ਚ ਹਾਜ਼ਰੀ।
ਕੀ ਹਾਜ਼ਰੀ? ਹਾਜ਼ਰੀ ਨਹੀਂ ਮੇਰੀ ਚੌਂਕੀ।
ਉਧਰ ਤੈਨੂੰ ਟਿੜਕੇ ਮਰ ਗਏ ਵੀ ਭਾਈ ਜੋ ਇਨਸਾਫ ਕਰ, ਘਰੇ ਜਾ ਕੇ ਅਗਲੇ ਬੁੜੀਆਂ ਦੇ ਕੱਪੜੇ ਪਾੜ ਕੇ ਆਇਆ ਤੂੰ। ਉਦੋਂ ਉਹਨਾਂ ਨੂੰ ਪਜ਼ਲ ਕਰੀ ਰੱਖਿਆ ਸਾਰੀ ਰਾਤ ਤੱਕ, ਤੂੰ ਉਦੋਂ ਉਹਨਾਂ ਦਾ ਉਹ ਕੀਤਾ, ਉਦੋਂ ਤੂੰ ਉਹਨਾਂ ਨੂੰ ਗੱਲ ਨਾ ਪਾਈ।
ਕੀ ਪਜਲ ਕਰਤਾ ਮੈਂ? ਕੀ ਕੀਤਾ ਮੈਂ? ਉੱਥੇ ਐਸਐਚਓ ਸਾਹਿਬ ਆਪ ਆਏ, ਅਸੀਂ ਖੁਦ ਕਹਿੰਦੇ ਉਹਨਾਂ ਨੇ ਕੀਤਾ ਫੈਸਲਾ।
ਆਹ ਐਸਐਚਓ ਸਾਹਿਬ ਨੇ ਕੀਤਾ।
ਐਸਐਚਓ ਸਾਹਿਬ ਨੇ, ਸੁਖਜੀਤ ਸਾਹਿਬ ਨੇ, ਐਸਐਚਓ ਸਾਹਿਬ ਨੇ ਕੀਤਾ ਨਹੀਂ ਫੈਸਲਾ ਜੀ? ਇੱਥੇ ਚੌਂਕੀ ਆ ਕੇ ਕੀਤਾ।
ਸੌਰੀ ਫੀਲ ਕਰਨ ਦੀ ਬਜਾਏ ਅੱਗੋਂ ਅੱਗੋਂ ਜਿੱਦਦਾ ਹੈ।
ਮੈਂ ਕਾਹਦਾ ਜਿੱਦਾਂ ਤੁਹਾਡੇ ਕੋਲ, ਮੈਂ ਤਾਂ ਤੁਹਾਡੇ ਕੋਲੇ ਆ ਕੇ ਅੱਜ ਸੌਰੀ ਮੰਨ ਲੈਂਦਾ, ਮੈਂ ਤੁਹਾਡੇ ਆਹਮੋ ਸਾਹਮਣੇ ਬਹਿ ਕੇ ਗੱਲਾਂ ਕਰ ਲੈਂਦਾ।
ਤੂੰ ਨੰਬਰ ਫੀਡ ਨਹੀਂ ਕੀਤਾ, ਸੌਰੀ ਮੰਨ ਲੈਣਾ।
ਦੱਸੋ ਤੁਸੀਂ,
ਅਜੇ ਤੱਕ ਤੂੰ ਐ ਨਹੀਂ ਕਿਹਾ ਮੈਂ ਤੁਹਾਡੀ ਚੌਂਕੀ 'ਚ ਲੱਗਿਆ, ਤੂੰ ਕੰਮ ਮੇਰੇ ਤਾਂ ਹੀ ਦੱਸਿਓ। ਅਸੀਂ ਤੁਹਾਨੂੰ ਪਿਆਰ ਨਾਲ ਹਾਜ਼ਰੀ ਵੀਰ ਜੀ
ਜੇ ਤੁਹਾਡਾ ਕੋਈ ਕੰਮ ਵੀਰੇ ਤਾਂ ਦੱਸ ਦਿਓ ਕਿ ਤੁਹਾਡਾ ਕੰਮ ਕੀ ਵੀਰੇ, ਦੱਸ ਦਿਓ ਕੀ ਕੰਮ ਨਹੀਂ ਵੀਰੇ।
ਮੈਂ ਤੈਨੂੰ ਕਦੇ ਕੰਮ ਕਿਹਾ ਹੀ ਨਹੀਂ, ਮੈਂ ਤਾਂ ਤੈਨੂੰ ਕਦੇ ਕਿਹਾ ਹੀ ਨਹੀਂ। ਲੋੜ ਤੇਰੇ ਤਾਂ
ਤੇ ਆਉਂਦੇ ਹੀ ਆ ਵਰਕਰ, ਤੁਹਾਡੇ ਵਰਕਰ ਆਉਂਦੇ ਹੀ ਆ, ਤੁਹਾਡੇ ਵਰਕਰ ਦੱਸ ਦੇਣ ਵੀ ਕਿਹਦਾ ਨਹੀਂ ਕੰਮ ਕੀਤਾ। ਸੱਤ ਪਿੰਡ ਆ, ਸੱਤਾਂ ਪਿੰਡਾਂ 'ਚ ਕੋਈ ਵੀ ਲਾਂਭਾ ਦੇ ਦੇਵੇ ਤੁਹਾਨੂੰ ਕੋਈ ਆ ਕੇ।
ਤੂੰ ਤਾਂ ਸਾਡੇ ਬੰਦਿਆਂ ਨੂੰ ਰੱਖ ਕੇ ਤੂੰ ਤਾਂ ਸਾਡੇ ਬੰਦਿਆਂ ਨੂੰ ਜਲੀਲ ਕੀਤਾ ਰੱਜ।
ਸਾਡੇ ਤੁਹਾਡੇ ਬੰਦੇ ਨੂੰ ਕੋਈ ਸਹੁੰ ਖਾ ਕੇ ਕਹਦੇ ਗੁਰੂ ਸਾਹਿਬ ਦੀ ਕਿੰਨੇ ਦਸਵੇਂ ਪਾਤਸ਼ਾਹੀ ਦੀ ਵੀ ਕਿਸੇ ਨੂੰ ਜਲੀਲ ਕੀਤਾ ਹੋਵੇ।
ਨਾ ਸੋ ਕੀ ਪਤਾ ਹੋ ਜਿਹੜੀ ਤੂੰ ਗੁਰੂ ਗੋਬਿੰਦ ਸਿੰਘ ਮੈਂ ਤਾਂ ਡਰਦਾ ਤੇ ਮੈਂ ਬਾਬੇ ਜੀਵਨ ਸਿੰਘ ਦੀ ਔਲਾਦ ਆ, ਤੇ ਤੈਨੂੰ ਮੈਂ ਵੀ ਦੱਸਦਾ ਵੀ ਔਲਾਦ ਅਸੀਂ ਵੀ ਬਾਬੇ ਜੀਵਨ ਸਿੰਘ ਦੀ ਹੋਈ ਆ।
ਜੇ ਮੈਂ ਖਾਨਾ ਸਹੁੰ, ਨਹੀਂ ਮੈਂ ਸਹੁੰ ਖਾਨਾ ਦਸਵੇਂ ਪਾਤਸ਼ਾਹੀ ਦੀ। ਜੇ ਤੁਸੀਂ ਔਲਾਦ ਹੁੰਦੇ ਨਾ ਬਾਬਾ ਜੀਵਨ ਸਿੰਘ ਦੀ, ਮੈਨੂੰ ਇਹ ਗੱਲ ਨਹੀਂ ਕਹਿੰਦੇ ਸੀਗੇ ਕਿ ਜਿਹੜੀ ਗੱਲ ਤੁਸੀਂ ਮੈਨੂੰ ਕਹੇ ਤੇ ਘੂਰਦੇ ਆ ਤੁਸੀਂ ਮੈਨੂੰ ਘੂਰਦੇ ਆ, ਤੁਸੀਂ ਦਬਾਅ ਪਾਉਂਦੇ ਆ ਮੇਰੇ ਤੇ, ਤੁਸੀਂ ਦਬਾਅ ਪਾਉਂਦੇ ਆ ਮੇਰੇ ਤੇ ਕਿਉਂ ਆ?
ਹਾਂ ਨਾ ਹੋਰ ਉੱਥੇ ਤੇ ਗੋਡੀ ਹੱਥ ਲਾਉਂਦੀ ਦਬਾਅ ਪਾਉਣਾ ਨੀ ਬੱਚਾ ਸਾਡਾ।
ਕਿਉਂ ਕਾਹਦੇ ਵਾਸਤੇ ਦਬਾਅ ਪਾਉਂਗੇ? ਮੈਂ ਪੁਲਿਸ ਲਾਈਨ 'ਚ ਜਾਊਂਗਾ, ਉੱਥੇ ਡਿਊਟੀ ਕਰ ਲੂੰਗਾ, ਮੈਨੂੰ ਕੀ ਹੁੰਦਾ?
ਤੇ ਜਾ ਜਾ ਵੜ ਆਉਣਾ ਹੀ ਪੈਣਾ ਦੋ ਤਰੀਕ ਨੂੰ ਜਾ ਜਿਹੜਾ
ਠੀਕ ਆ ਕਿ ਨਹੀਂ? ਫੇਰ ਤੂੰ ਮੇਰੇ ਨਾਲ ਕਿਸੇ ਤੇ ਜਲਨ ਦੇਣ ਵਾਲੀ ਕਿਹੜੀ ਗੱਲ ਆ? ਕੋਈ ਵੀ ਵਰਕਰ ਤੁਹਾਡਾ ਕਹਿ ਦੇਵੇ ਵੀ ਇਹ ਗਲਤ ਆ ਸਰਦਾਰ ਕਿਉਂ ਹੁੰਦੇ, ਕੋਈ ਵੀ ਬੰਦਾ ਹੱਥ ਖੜਾ ਕਰਕੇ ਕਹਿ ਦੇਵੇ।
ਜਦੋਂ ਤੂੰ ਵਰਕਰਾਂ ਦੇ ਮੈਂਬਰਾਂ ਤੇ ਦਬਾਅ ਪਾਉਣਾ
ਕਾਹਦਾ ਦਬਾਅ ਪਾਉਣਾ ਦੱਸ ਦਿਓ, ਕਿਹੜੇ ਬੰਦੇ ਦਬਾਅ ਪਾਈ ਆ? ਕੋਈ ਵੀ ਬੰਦਾ ਹੱਥ ਖੜਾ ਕਰਕੇ ਕਹਿ ਦੇਵੇ ਮੈਨੂੰ ਵੀ ਉਹ ਤੇ ਮੈਂ ਦਬਾਅ ਪਾਉਂਦਾ।
ਤੇਰੇ ਤੇ ਦਬਾਅ ਕੋਈ ਨਹੀਂ ਪਾਉਂਦੇ।
ਕੋਈ ਵੀ ਬੰਦਾ ਕਹਿ ਦੇਵੇ ਵੀ ਉਹ ਦਬਾਅ ਪਾਉਂਦਾ ਚੌਂਕੀ ਇੰਚਾਰਜ।
ਅੱਜ ਤੱਕ ਮੈਨੂੰ ਕਦੇ ਕਿਸੇ ਪੁਲਿਸ ਦੇ ਸਿਪਾਹੀ ਤੋਂ ਵੀ ਕਦੇ ਕਦੇ ਲਾਂਭਾ ਨਹੀਂ ਆਇਆ। ਤੂੰ ਜਿੱਦਣ ਦਾ ਚੌਂਕੀ ਚ ਆਇਆ ਤੂੰ ਗਦਰ ਮਚਾਇਆ ਪਿਆ।
ਮੈਂ ਕਦੋਂ ਗਦਰ ਮਚਾਇਆ? ਸੱਤੇ ਦੇ ਸੱਤੇ ਪਿੰਡ ਸਹੁੰ ਖਾ ਕੇ ਕਹਿ ਦੇਣ ਕਿ ਤੁਹਾਡੇ ਕੰਮ ਪਹਿਲਾਂ ਕਰਦੇ ਆ ਅਸੀਂ ਤਾਂ।
ਹਾਂ, ਸਾਰੇ ਤੇਰੇ ਤੋਂ ਦੁਖੀ ਆ।
ਮੇਰੇ ਤੇ ਕੌਣ ਦੁਖੀ ਆ? ਦੱਸ।
ਗੁਰੂ ਪਿਆਰਿਓ, ਇੱਕ ਚੰਗਾ ਪੋਲੀਟੀਸ਼ੀਅਨ, ਇੱਕ ਚੰਗਾ ਅਹੁਦੇਦਾਰ ਉਹੀ ਹੈ ਜੋ ਹਰ ਕਿਸੇ ਦੇ ਅਹੁਦੇ ਦੀ ਇੱਜ਼ਤ ਕਰੇ, ਕਿਸੇ ਨੂੰ ਅੰਡਰ ਐਸਟੀਮੇਟ ਨਾ ਕਰੇ ਜਾਂ ਕਿਸੇ ਨੂੰ ਤੁਤਕਾਰੇ ਨਾ। ਪਰ ਸਾਡੀ ਮਾੜੀ ਕਿਸਮਤ ਹੈ ਕਿ ਜੋ ਵੀ ਅਹੁਦੇਦਾਰ ਆਪਣੇ ਅਹੁਦਿਆਂ ਉੱਤੇ ਵਿਰਾਜਮਾਨ ਹੁੰਦੇ ਨੇ, ਫਿਰ ਚਾਹੇ ਉਹ ਅਕਾਲੀ ਦਲ ਦੇ ਹੋਣ, ਕਾਂਗਰਸ ਦੇ ਹੋਣ, ਬੀਜੇਪੀ ਦੇ ਹੋਣ ਜਾਂ ਕਿਸੇ ਵੀ ਹੋਰ ਪਾਰਟੀ ਤੋਂ ਸੰਬੰਧ ਰੱਖਦੇ ਹੋਣ, ਜਿੰਨੇ ਵੀ ਲੀਡਰ ਸਹਿਬਾਨ ਹੈ ਨੇ, ਉਹ ਲੀਡਰਸ਼ਿਪ ਮਿਲਦਿਆਂ ਹੀ, ਆਪਣੀ ਪਾਵਰ ਦੇ ਵਿੱਚ ਆਂਦਿਆਂ ਹੀ ਉਸ ਪਾਵਰ ਦਾ ਨਾਜਾਇਜ਼ ਫਾਇਦਾ ਕਿਤੇ ਨਾ ਕਿਤੇ ਜ਼ਰੂਰ ਚੱਕਣਾ ਸ਼ੁਰੂ ਕਰ ਦਿੰਦੇ ਨੇ, ਜਿਸ ਦਾ ਜਿਉਂਦਾ ਜਾਗਦਾ ਸਬੂਤ ਹੈ ਇਹ ਆਡੀਓ ਕਲਿੱਪ। ਤੇ ਉਮੀਦ ਇਹੀ ਕਰਦੇ ਹਾਂ ਕਿ ਹੁਣ ਇਸ ਆਡੀਓ ਕਲਿੱਪ ਦੇ ਵਾਇਰਲ ਹੋਣ ਤੋਂ ਬਾਅਦ ਬਾਕੀ ਦੇ ਮੰਤਰੀ ਸੰਤਰੀ, ਬਾਕੀ ਪੁਲਿਸ ਅਧਿਕਾਰੀਆਂ ਨਾਲ ਅਤੇ ਸਿਵਲ ਸਰਵਿਸਿਜ਼ ਦੇ ਬਾਕੀ ਅਧਿਕਾਰੀਆਂ ਦੇ ਨਾਲ ਬਹੁਤ ਸੋਚ ਸਮਝ ਕੇ ਗੱਲਬਾਤ ਕਰਨਗੇ, ਕਿਉਂਕਿ ਹਰ ਇਨਸਾਨ ਵਿਕਾਊ ਨਹੀਂ ਹੈ ਅਤੇ ਹਰ ਇਨਸਾਨ ਕਰਪਟ ਵੀ ਨਹੀਂ ਹੈ। ਬਹੁਤ ਸਾਰੇ ਅਜਿਹੇ ਅਧਿਕਾਰੀ ਹੈ ਨੇ ਜੋ ਸੱਚੇ ਦਿਲੋਂ ਲੋਕਾਂ ਦੀ ਸੇਵਾ ਕਰਦੇ ਨੇ, ਸੱਚੇ ਦਿਲੋਂ ਆਪਣਾ ਫਰਜ਼ ਨਿਭਾਉਂਦੇ ਨੇ ਤੇ ਅਜਿਹੇ ਅਧਿਕਾਰੀਆਂ ਨੂੰ ਅਸੀਂ ਸਲਾਮ ਕਰਦੇ ਹਾਂ। ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।